ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਦੀ ਅਗਵਾਈ ਹੇਠ ਲੁਧਿਆਣਾ ਮਲੇਰਕੋਟਲਾ ਰੋਡ ਤੇ ਪਾਕਿਸਤਾਨ ਤੇ ਅੱਤਵਾਦ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪਹਿਲਗਾਮ ਵਿੱਚ ਸੈਲਾਨੀਆਂ ਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਭਾਜਪਾ ਆਗੂਆਂ ਨੇ ਕਿਹਾ ਕਿ ਸੈਰ ਸਪਾਟੇ ਲਈ ਗਏ ਵਿਅਕਤੀਆਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਉਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਉੱਥੇ ਘੁੰਮਣ ਗਏ ਸੀ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕੀਤੀ ਕਿ ਹਮਲਾ ਕਰਨ ਵਾਲੇ ਦਹਿਸ਼ਤਗਰਦਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਅੱਗੇ ਤੋਂ ਕੋਈ ਵੀ ਐਸੀ ਘਿਨੌਣੀ ਹਰਕਤ ਕਰਨ ਤੋਂ ਪਹਿਲਾਂ ਸੋਚਣ ਲਈ ਮਜਬੂਰ ਹੋ ਜਾਵੇ। ਹੋਰ ਉਹਨਾਂ ਕੀ ਕਿਹਾ, ਸੁਣੋ।
ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਹਿਲਗਾਮ ਦੇ ਵਿੱਚ ਪਿਛਲੇ ਦਿਨੀਂ ਅਟੈਕ ਕੀਤਾ ਗਿਆ ਸੀ, ਉਹਦੀ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਸੀਂ ਲੁਧਿਆਣਾ ਦਿਹਾਤੀ ਵੱਲੋਂ ਇੱਕ ਉਹ ਪੁਤਲਾ ਫੂਕਿਆ ਵਾ, ਜਿਹਦੇ ਵਿੱਚ ਅਸੀਂ ਪਾਕਿਸਤਾਨ ਦਾ ਵੀ ਅਤੇ ਅੱਤਵਾਦ ਦਾ ਵੀ ਪੁਤਲਾ ਫੂਕਿਆ। ਉਹਨਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਰਤ ਦੇ ਵਿੱਚ ਜੋ ਭਾਈਚਾਰਾ ਬਰਕਰਾਰ ਆ, ਉਹ ਬਰਕਰਾਰ ਹੀ ਰਹੂਗਾ। ਤੁਹਾਡੀਆਂ ਇਹਨਾਂ ਸਾਜ਼ਿਸ਼ਾਂ ਨਾਲ ਭਾਈਚਾਰੇ ਦੇ ਵਿੱਚ ਕੋਈ ਫਰਕ ਨਹੀਂ ਪੈਣਾ। ਅਸੀਂ ਚੇਤਾਵਨੀ ਦਿੰਦੇ ਹਾਂ ਵੀ ਇਹੋ ਜਿਹੀਆਂ ਹਰਕਤਾਂ ਤੋਂ ਪਾਕਿਸਤਾਨ ਬਾਜ਼ ਆਵੇ। ਪੰਜਾਬ ਦੀ ਸ਼ਾਂਤੀ, ਜੋ ਨਰਿੰਦਰ ਮੋਦੀ ਜੀ ਨੇ ਪੰਜਾਬ ਨੂੰ ਵਧੀਆ ਮਾਹੌਲ ਦਿੱਤਾ, ਇੰਡੀਆ ਨੂੰ ਵਧੀਆ ਮਾਹੌਲ ਦਿੱਤਾ, ਸਾਰੇ ਭਾਰਤ ਦਾ ਇੰਨਾ ਵਧੀਆ ਮਾਹੌਲ ਆ, ਉਹ ਬਰਕਰਾਰ ਰਹੂਗਾ। ਨਰਿੰਦਰ ਮੋਦੀ ਜੀ ਅਤੇ ਅਮਿਤ ਸ਼ਾਹ ਜੀ ਨੇ ਤੁਰੰਤ ਉੱਥੇ ਐਕਸ਼ਨ ਲੈਂਦੇ ਹੋਏ ਸਾਰੇ ਸਰਚ ਆਪਰੇਸ਼ਨ ਸ਼ੁਰੂ ਕਰਾਏ ਨੇ ਅਤੇ ਜੋ ਪੰਜਾਬ ਦੀ ਸਿੰਧ ਪਾਣੀਆਂ ਦੀ ਨੀਤੀ ਸੀ, ਉਹਨੂੰ ਰੱਦ ਕਰ ਦਿੱਤਾ, ਵੀਜ਼ਾ ਰੱਦ ਕਰ ਦਿੱਤਾ ਇਹਨਾਂ ਦਾ ਅਤੇ ਇਹਨਾਂ ਨੂੰ ਜਿੰਨੇ ਡਿਪਲੋਮੇਟ ਸੀ ਵਾਪਸ ਭੇਜੇ ਨੇ। ਉਹ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਸਬਕ ਸਿਖਾਇਆ ਗਿਆ ਕਿ ਜੇ ਪੰਜਾਬ ਇੰਡੀਆ ਦੇ ਨਾਲ, ਭਾਰਤ ਦੇ ਨਾਲ ਇੱਦਾਂ ਪੰਗੇ ਲਓਗੇ ਤਾਂ ਤੁਹਾਡਾ ਵੀ ਨੁਕਸਾਨ ਹੋਊਗਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਸੈਲਾਨੀਆਂ ਦਾ ਦੇਸ਼ ਆ ਇਹ, ਸਾਰੀ ਜਗ੍ਹਾ ਸਾਡੀ ਆ, ਅਸੀਂ ਕਿਤੇ ਵੀ ਘੁੰਮ ਸਕਦੇ ਹਾਂ। ਇਹਦੇ ਵਿੱਚ ਇੱਦਾਂ ਦੀ ਹਰਕਤ ਬਹੁਤ ਨਿੰਦਣਯੋਗ ਹਰਕਤ ਆ। ਦੇਖੋ, ਇੱਦਾਂ ਦੀਆਂ ਹਰਕਤਾਂ ਹੋਣਗੀਆਂ, ਨਿਹੱਥੇ ਸੈਲਾਨੀਆਂ ਦੇ ਉੱਤੇ ਤੁਸੀਂ ਕਤਲੇਆਮ ਕਰ ਦੋਗੇ, 28 27 ਬੰਦੇ ਮਾਰ ਦੋਗੇ, ਫਿਰ ਇਹੋ ਜਿਹੇ ਵਪਾਰ ਦਾ ਵੀ ਕੀ ਫਾਇਦਾ? ਕੱਲ੍ਹ ਨੂੰ ਉੱਥੇ ਗਏ ਵਪਾਰੀਆਂ ਨੂੰ ਜਾਂ ਹੋਰਾਂ ਨੂੰ ਤੁਸੀਂ ਕਿੱਥੋਂ ਬਖਸ਼ੋਗੇ? ਸਾਡੇ ਦੇਸ਼ 'ਚ ਆ ਕੇ, ਸਾਡੀ ਧਰਤੀ 'ਤੇ ਆ ਕੇ ਨਹੀਂ ਤੁਸੀਂ ਇਹੋ ਜਿਹੀ ਹਰਕਤ ਕਰਦੇ ਹੋ, ਜੋ ਬਿਲਕੁਲ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਕੀਤੀ ਆ। ਕੋਈ ਵੀ ਬੰਦਾ ਆਜ਼ਾਦੀ ਨਾਲ ਕਿਤੇ ਵੀ ਘੁੰਮ ਸਕਦਾ। ਸਾਡੇ ਇੱਥੇ ਕੋਈ ਵੀ ਆਉਂਦਾ, ਅਸੀਂ ਉਹਦੀ ਰਿਸਪੈਕਟ ਕਰਦੇ ਹਾਂ, ਪਰ ਇਹਨਾਂ ਨੇ ਗਲਤ ਹਰਕਤ ਕਰਕੇ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਵਾ। ਹੁਣ ਤਾਂ ਵਾਹਗਾ ਬਾਰਡਰ ਹੀ ਬੰਦ ਕਰ ਦਿੱਤਾ, ਅਟਾਰੀ ਬਾਰਡਰ ਮੋਦੀ ਸਾਹਿਬ ਨੇ ਬੰਦ ਹੀ ਕਰਵਾ ਦਿੱਤਾ। ਵਪਾਰ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਪੈਸੰਜਰ ਵੀ ਇੱਧਰੋਂ ਇੱਧਰ ਨਹੀਂ ਜਾ ਪਾਊ। ਕਸ਼ਮੀਰ ਭਾਰਤ ਦਾ ਅਟੁੱਟ ਅੰਗ ਆ। ਉੱਥੇ ਹੁਣ ਇੰਨਾ ਵਧੀਆ ਮਾਹੌਲ ਬਣ ਗਿਆ ਸੀ, ਸੈਲਾਨੀ ਜਾਣ ਲੱਗ ਗਏ ਸੀ, ਉਹਨਾਂ ਦੀ ਕਮਾਈ ਦੁੱਗਣੀ ਹੋ ਗਈ ਸੀ, ਰੁਜ਼ਗਾਰ ਮਿਲਣ ਲੱਗ ਗਏ ਸੀ। ਉਹ ਵਿਚਾਰੇ ਦੂਜੇ ਸੂਬਿਆਂ ਦੇ ਵਿੱਚ ਰੁਜ਼ਗਾਰ ਨਹੀਂ ਲੈਣ ਜਾਂਦੇ ਸੀ, ਉਹਨਾਂ ਨੂੰ ਉੱਥੇ ਰੁਜ਼ਗਾਰ ਮਿਲਦਾ ਸੀ। ਪਰ ਇਸ ਹਰਕਤ ਨਾਲ ਉਹਨਾਂ ਦਾ ਜਿੰਨੀਆਂ ਬੁਕਿੰਗ ਸੀਗੀਆਂ, ਲੋਕਾਂ ਨੇ ਕੈਂਸਲ ਕਰਵਾ ਦਿੱਤੀਆਂ, ਉਹਨਾਂ ਦਾ ਰੁਜ਼ਗਾਰ ਮਰਿਆ। ਸਾਡੇ ਭਾਈਆਂ ਦਾ, ਸਾਡੇ ਭਾਈਚਾਰੇ ਦਾ, ਉਹਨਾਂ ਦਾ ਰੁਜ਼ਗਾਰ ਮਰਿਆ। ਜਿਹੜੇ ਵਿਚਾਰੇ ਸਾਡੇ ਆਪਦੇ ਕਸ਼ਮੀਰੀ ਭਰਾ ਸੀ, ਉਹਨਾਂ ਨੂੰ ਕਿੰਨਾ ਰੁਜ਼ਗਾਰ ਮਿਲਣਾ ਸੀ, ਕਿੰਨੀ ਇਨਕਮ ਹੋਣੀ ਸੀ, ਉਹ ਉਹਨਾਂ ਦਾ ਨੁਕਸਾਨ ਕੀਤਾ। ਉਹ ਸਾਡੇ ਭਰਾ ਨੇ, ਸਾਡਾ ਦੇਸ਼ ਆ ਉਹ ਸਾਡੇ, ਉਹਨਾਂ ਦਾ ਵਿਚਾਰਿਆਂ ਦਾ ਇੰਨਾ ਜ਼ਿਆਦਾ ਨੁਕਸਾਨ ਇਸ ਹਰਕਤ ਨਾਲ ਕੀਤਾ। ਦੇਖੋ, ਭਾਰਤ ਸਰਕਾਰ ਨੇ ਤਾਂ ਉਹਨਾਂ ਦੇ ਰੁਜ਼ਗਾਰ ਦੇਣ ਲਈ ਜਿਹੜੀਆਂ ਟਨਲਾਂ ਬਣਾਈਆਂ, ਅਟਲ ਟਨਲ ਬਣਾਈ ਤਾਂ ਕਿ ਉੱਥੇ ਲੋਕ ਪਹੁੰਚਣ, ਉਹਨਾਂ ਨੂੰ ਰੁਜ਼ਗਾਰ ਮਿਲੇ, ਉਹ ਆਪਦੇ ਕੰਮ ਕਾਰ ਕਰ ਸਕਣ। ਕਿਉਂਕਿ ਜਿਵੇਂ ਹਿਮਾਚਲ ਦਾ ਟੂਰਿਜ਼ਮ ਦੇ ਸਿਰ 'ਤੇ ਚੱਲਦਾ, ਉਹਨਾਂ ਦਾ ਵੀ ਕਸ਼ਮੀਰ ਵਾਲਿਆਂ ਦਾ ਟੂਰਿਜ਼ਮ ਦੇ ਸਿਰ 'ਤੇ ਸਾਰਾ ਚੱਲਦਾ ਸੀ। ਪਰ ਉਹ ਬਹੁਤ ਵਧੀਆ ਹੋ ਗਿਆ ਸੀ ਪਿਛਲੇ 2-3 ਸਾਲਾਂ ਤੋਂ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ। ਪਰ ਇਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਹਰਕਤ ਕਰਕੇ ਉੱਥੋਂ ਆਪਦੇ ਇਹਨਾਂ ਨੇ ਆ ਕੇ ਉਹਨਾਂ ਦਾ ਵਿਚਾਰਿਆਂ ਦਾ, ਸਾਡੇ ਮੁਸਲਿਮ ਭਾਈਆਂ ਦਾ ਰੁਜ਼ਗਾਰ ਮਾਰਿਆ ਵਾ, ਉਹਨਾਂ ਨਾਲ ਇਹਨਾਂ ਨੇ ਧੋਖਾ ਕੀਤਾ। ਮੋਦੀ ਸਾਹਿਬ ਅੱਤਵਾਦ ਦੇ ਖਿਲਾਫ ਕੋਈ ਵੀ ਐਕਸ਼ਨ ਲੈਣ ਤੋਂ ਘਬਰਾਉਂਦੇ ਨਹੀਂ ਹੈਗੇ। ਉਹਨਾਂ ਦਾ ਕੁਛ ਨਹੀਂ ਪਤਾ ਉਹਨਾਂ ਨੇ ਕਦੋਂ ਕੀ ਐਕਸ਼ਨ ਲੈ ਲੈਣਾ, ਪਰ ਇਹਨਾਂ ਨੂੰ ਸਬਕ ਸਿਖਾ ਕੇ ਹਟਣਗੇ ਉਹ ਬਿਲਕੁਲ।
ਦੇਖੋ, ਅੱਜ ਜੋ ਪ੍ਰੋਟੈਸਟ ਹੋਇਆ ਉਹ ਪਾਕਿਸਤਾਨ ਦੇ ਵਿਰੁੱਧ ਕੀਤਾ ਗਿਆ, ਉਹਦਾ ਪੁਤਲਾ ਸਾੜਿਆ ਗਿਆ, ਜੋ ਕਾਇਰਤਾਪੂਰਵਕ ਅਟੈਕ ਸਾਡੇ ਨਾਗਰਿਕਾਂ 'ਤੇ ਕੀਤਾ ਗਿਆ ਕਸ਼ਮੀਰ ਦੇ ਵਿੱਚ, ਜਿਹਦੇ ਦੇ ਵਿੱਚ ਸਾਡੇ ਕਾਫੀ ਲੋਕ ਮਰੇ ਨਹੀਂ, ਸ਼ਹੀਦ ਹੋਏ ਆ। ਅਸੀਂ ਸ਼ਹੀਦ ਇਸ ਕਰਕੇ ਮੰਨਦੇ ਹਾਂ ਕਿ ਉਹਨਾਂ ਨੇ ਵੀ ਦੇਸ਼ ਦੇ ਲਈ ਆਪਦੀ ਕੁਰਬਾਨੀ ਦਿੱਤੀ ਹੈ, ਇਸ ਦੇਸ਼ ਦੀ ਅਖੰਡਤਾ ਦੇ ਲਈ। ਤੇ ਜਿਹੜਾ ਇਹ ਕਾਇਰਤਾਪੂਰਵਕ ਅਟੈਕ ਹੋਇਆ, ਉਹਨਾਂ ਦਾ ਨਾਮ ਪੁੱਛ ਕੇ, ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਸੋ ਇਸ ਦੀ ਅਸੀਂ ਪੂਰਾ ਜਾਣੇ ਇਕੱਠੇ ਹੋ ਕੇ, ਸਾਰਾ ਸਮਾਜ ਨੇ ਇਕੱਠੇ ਹੋ ਕੇ ਇੱਕ ਪ੍ਰਦਰਸ਼ਨ ਕੀਤਾ ਕਿ ਉਹਨਾਂ ਨੂੰ, ਪਾਕਿਸਤਾਨ ਨੂੰ, ਚਾਈਨਾ ਨੂੰ ਮੈਸੇਜ ਦੇ ਸਕੀਏ, ਐਸੀਆਂ ਹਰਕਤਾਂ ਦੇ ਨਾਲ ਸਾਡੇ ਲੋਕ ਵੱਢੇ ਜਾਣ ਵਾਲੇ ਨਹੀਂ ਹੈਗੇ। ਤਾਂ ਇਸ ਕਰਕੇ ਅੱਜ ਦਾ ਇਹ ਪ੍ਰਦਰਸ਼ਨ ਸੀਗਾ। ਤੇ ਜਿਹੜਾ ਪਾਕਿਸਤਾਨ ਦੇ ਉੱਪਰ ਨਰਿੰਦਰ ਮੋਦੀ ਜੀ ਨੇ ਬੈਨ ਲਾਏ ਨੇ, ਚਾਹੇ ਉਹ ਇੰਡਸ ਟ੍ਰੀਟੀ ਹੋਵੇ, ਉਹਨੂੰ ਗਿਆ, ਪਾਕਿਸਤਾਨ ਦਾ ਸਫਾਰਤਖਾਨਾ ਇੱਥੋਂ ਬੰਦ ਕਰ ਦਿੱਤਾ ਗਿਆ, ਪਾਕਿਸਤਾਨ ਦੇ ਨਾਗਰਿਕਾਂ ਨੂੰ 24 48 ਘੰਟਿਆਂ ਦੇ ਵਿੱਚ ਦੇਸ਼ ਛੱਡਣ ਲਈ ਕਹਿ ਦਿੱਤਾ ਗਿਆ। ਇਹ ਸਾਰੇ ਬਹੁਤ ਹੀ ਤਕੜੇ ਫੈਸਲੇ ਸਾਡੀ ਸਰਕਾਰ ਨੇ ਲਏ ਆ ਤੇ ਉਹਨਾਂ ਨੂੰ ਮੂੰਹ ਲਈ ਲਏ ਆ।
ਅਸਲ 'ਚ ਨਾ ਜੀ, ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਦੀ ਸਾਰੀ ਟੀਮ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਅੱਤਵਾਦ ਦਾ ਜਿਹੜਾ ਅਸੀਂ ਪਹਿਲਾਂ ਅਰਥੀ ਲੈ ਕੇ ਗਏ ਹਾਂ ਤੇ ਪੁਤਲਾ ਫੂਕਿਆ ਜਿਹੜਾ ਹੈਗਾ ਸਾਡੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਜੀ ਦੀ ਅਗਵਾਈ ਦੇ ਹੇਠ, ਤੇ ਜਿਹਦੇ ਵਿੱਚ ਜੋ ਕੱਲ੍ਹ ਪਹਿਲਗਾਉਂ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈਗੀ ਹੈ, ਅਸੀਂ ਉਹਦੀ ਪੁਰਜ਼ੋਰ ਜਿਹੜਾ ਵਿਰੋਧ ਕੀਤਾ ਹੈਗਾ। ਤੇ ਜਿਹੜਾ ਕਿ ਤੁਸੀਂ ਦੇਖੋਗੇ ਵੀ ਸਾਡੇ ਮੋਦੀ ਸਾਹਿਬ ਦੀ ਸਰਕਾਰ ਨੇ ਜਿਹੜੀ ਕਿ ਪਾਕਿਸਤਾਨ ਨਾਲ ਪਾਣੀ ਦੇ ਜਿਹੜੇ ਸਮਝੌਤੇ ਸੀ, ਤਾਂ ਅਟਾਰੀ ਬਾਰਡਰ ਨੂੰ ਉਹ ਮੁਕੰਮਲ ਤੌਰ 'ਤੇ ਜਿਹੜਾ ਬੰਦ ਕੀਤਾ ਹੈਗਾ। ਇੱਦਾਂ ਦੇ ਵੱਡੇ ਡਿਸੀਜਨ ਲਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਸ਼ ਦੀ ਸੁਰੱਖਿਆ ਦੇ ਲਈ ਜਿਹੜੇ ਕਦਮ ਚੱਕੇ ਜਾਣਗੇ, ਉਹ ਤੁਹਾਡੇ ਸਾਹਮਣੇ ਆਉਣਗੇ ਜੀ।